ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਗੈਰ ਕਾਨੂੰਨੀ ਹਥਿਆਰਾਂ ਦੇ ਨੈਟਵਰਕ ਦਾ ਪਰਦਾਫਾਸ਼ ਕੀਤਾ ਅਤੇ ਤਿੰਨ ਮੁਲਜ਼ਮਾਂ ਨੂੰ ਹਥਿਆਰਾਂ ਦੀ ਵੱਡੀ ਖੇਪ ਸਮੇਤ ਕਾਬੂ ਕੀਤਾ। ਇਹ ਗ੍ਰਿਫਤਾਰੀਆਂ ਗੁਪਤ ਸੂਚਨਾ ਦੇ ਆਧਾਰ ਤੇ ਗੁਮਟਾਲਾ ਚੌਂਕ ਤੇ ਨਾਕਾਬੰਦੀ ਦੌਰਾਨ ਕੀਤੀਆਂ ਗਈਆਂ। ਇਸ ਮੌਕੇ ਪੰਜ ਪਿਸਟਲ 32 ਬੋਰ ਦੇ ਨਾਲ ਦੋ ਜ਼ਿੰਦਾ ਕਾਰਤੂਸ, ਇੱਕ ਰਿਵਾਲਵਰ 32 ਬੋਰ, ਇੱਕ ਪਿਸਤੌਲ ਦੇ ਨਾਲ ਦੋ ਜ਼ਿੰਦਾ ਕਾਰਤੂਸ, ਇੱਕ ਕਾਰ ਬਰਾਮਦ ਕੀਤੀ ਗਈ। ਇਸ ਸੰਬੰਧੀ DCP law and order Alam Vijay Singh ਵੱਲੋਂ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਗਈ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ PS cantt SHO Shri Jatinder Singh, ACP West Shri Shivdarshan ਜੀ, ADCP 2 Shri Harpal Singh ji, ਇਹਨਾਂ ਨੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਹੈ, ਜਿਨ੍ਹਾਂ ਦਾ ਨਾਮ ਹੈ ਗੁਰਪਿੰਦਰ ਸਿੰਘ, ਬੇਅੰਤ ਸਿੰਘ ਤੇ ਯੁੱਧਵੀਰ ਸਿੰਘ। ਗੁਰਪਿੰਦਰ ਸਿੰਘ ਦੀ ਉਮਰ ਤਕਰੀਬਨ 30 ਸਾਲ ਹੈ, ਬੇਅੰਤ ਸਿੰਘ ਅਲਾਇਸ ਸਾਜਨ, ਉਹਦੀ ਉਮਰ ਤਕਰੀਬਨ 23 ਸਾਲ ਹੈ ਤੇ ਯੁੱਧਵੀਰ ਸਿੰਘ ਦੀ ਵੀ, ਅਲਾਇਸ ਯੋਧਾ, ਇਹਦੀ ਉਮਰ ਤਕਰੀਬਨ 33 ਸਾਲ ਹੈਗੀ ਹੈ ਜੀ। ਇਹ 13/9/2025 ਨੂੰ ਨੱਟ ਪੀਰ ਸਾਹਿਬ ਲਾਗੇ PS cantt ਦੀ ਟੀਮ ਨੇ ਨਾਕਾ ਲਾਇਆ ਸੀਗਾ ਤੇ ਇਹਨਾਂ ਨੇ ਗੱਡੀ ਨੂੰ ਹੱਥ ਦਿੱਤਾ ਤੇ ਉਹ ਗੱਡੀ ਜਿਹੜਾ ਬੰਦਾ ਚਲਾ ਰਿਹਾ ਸੀ, ਜਿਹਦਾ ਨਾਮ ਹੈ ਯੁੱਧਵੀਰ ਸਿੰਘ, ਉਹ ਭਜਾ ਕੇ ਲੈ ਗਿਆ ਤੇ ਪੁਲਿਸ ਪਾਰਟੀ ਨੇ ਚੇਸ ਕਰਕੇ ਤੇ ਰਿਆਲਟੋ ਚੌਂਕ ਲਾਗੇ ਗੱਡੀ ਘੇਰੀ ਤੇ ਜਿਵੇਂ ਹੀ ਗੱਡੀ ਦੀ ਸਰਚ ਕੀਤੀ ਤੇ ਉਹਦੇ ਚੋਂ ਆਪਣਾ ਹੀਰੋਇਨ ਮਿਲੀ 28 ਗ੍ਰਾਮ। ਤੇ 13/9/2025 ਨੂੰ ਆਪਣਾ PS cantt 'ਚ ਯੁੱਧਵੀਰ ਦੇ ਖਿਲਾਫ ਪਰਚਾ, 28 ਗ੍ਰਾਮ ਹੀਰੋਇਨ ਦਾ ਪਰਚਾ ਹੋਇਆ ਤੇ ਪੁੱਛਗਿੱਛ ਤੇ ਕਿ ਬੈਕਵਰਡ ਫਾਰਵਰਡ ਲਿੰਕੇਜਸ ਐਕਸਪਲੋਰ ਕਰਨ ਤੇ ਉਹਨੇ ਦੱਸਿਆ ਕਿ ਮੇਰਾ ਇੱਕ ਸਾਥੀ ਹੈ ਬੇਅੰਤ ਸਿੰਘ, ਉਹਨੇ ਉਹਨੂੰ ਫੜਾਇਆ ਤੇ ਗੁਮਟਾਲਾ ਚੌਂਕ ਲਾਗੇ ਬੇਅੰਤ ਸਿੰਘ ਕੋਲੋਂ ਗੱਡੀ ਚੋਂ ਇੱਕ ਦੇਸੀ ਕੱਟਾ ਰਿਕਵਰ ਹੋਇਆ। ਤੇ ਜਦੋਂ ਦੇਸੀ ਕੱਟਾ ਰਿਕਵਰ ਹੋਇਆ ਤੇ ਥਾਣਾ ਕੈਂਟ 'ਚ 196 ਨੰਬਰ FIR register ਹੋਈ ਅੰਡਰ ਸੈਕਸ਼ਨ 25, 54, 59 ਆਰਮਜ਼ ਐਕਟ 14/9/2025 ਨੂੰ। ਤੇ ਜਦੋਂ ਹੋਰ ਪੁੱਛਗਿੱਛ ਕੀਤੀ ਤਾਂ ਆਪਣਾ ਤੇ ਜਿਹੜੀ ਬੇਅੰਤ ਸਿੰਘ ਦੀ ਕਾਰ ਸੀਗੀ, ਸਵਿਫਟ ਕਾਰ, ਉਹ ਵੀ ਅਸੀਂ ਰਿਕਵਰ ਕੀਤੀ। ਤੇ ਉਸ ਤੋਂ ਬਾਅਦ ਜਦੋਂ ਕਾਰ ਰਿਕਵਰ ਹੋ ਗਈ ਤੇ ਉਹਨੇ ਦੋ ਹੋਰ ਪਿਸਟਲ ਆਪਣੇ ਬਰਾਮਦ ਕਰਾਏ। ਉਹਦੇ ਚੋਂ ਇੱਕ 32 ਬੋਰ ਦਾ ਰਿਵਾਲਵਰ ਤੇ ਇੱਕ 32 ਬੋਰ ਦਾ ਪਿਸਟਲ ਵੀ ਰਿਕਵਰ ਹੋਇਆ।
ਤੇ ਇਸ ਤੋਂ ਇਲਾਵਾ ਆਪਣਾ ਬੇਅੰਤ ਸਿੰਘ ਨੇ ਹੋਰ ਦੱਸਿਆ ਕਿ ਯੁੱਧਵੀਰ ਵੀ ਵਿੱਚ ਇਨਵੋਲਵਡ ਹੈ ਤੇ ਯੁੱਧਵੀਰ ਕੋਲੋਂ ਵੀ ਅਸੀਂ ਉਸ ਤੋਂ ਬਾਅਦ ਤਿੰਨ ਪਿਸਟਲ ਹੋਰ 32 ਬੋਰ ਦੇ ਰਿਕਵਰ ਕੀਤੇ ਤੇ ਉਹਦੇ ਨਾਲ ਨਾਲ ਅਸੀਂ ਦੋ ਲਾਈਵ ਕਾਰਟ੍ਰਿਜਸ ਵੀ ਰਿਕਵਰ ਕੀਤੇ ਹੈ, 315 ਬੋਰ ਦੇ ਤੇ 32 ਬੋਰ ਦੇ ਵੀ। ਤੇ ਇਸ ਤੋਂ ਇਲਾਵਾ ਜਿਹੜਾ ਗੁਰਪਿੰਦਰ ਸਿੰਘ ਹੈ, ਅਲਾਇਸ ਸਾਜਨ ਅਲਾਇਸ ਗਿਆਨੀ, ਇਹਨੂੰ ਵੀ ਅਸੀਂ 120 ਬੀ ਚ ਰੱਖਿਆ ਹੈ, ਕਿਉਂਕਿ ਇਹ ਵੀ ਉਹਨਾਂ ਨਾਲ ਹੀ ਤਾਲਮੇਲ ਕਰਦਾ ਸੀ ਤੇ ਆਪਣਾ ਚਲਾਉਂਦਾ ਸੀ ਕਾਟਲ। ਤੇ ਉਹ ਜਿਹੜਾ ਪਿਸਟਲ ਅਸੀਂ ਰਿਕਵਰ ਕੀਤਾ ਸੀ ਯੁੱਧਵੀਰ ਤੋਂ, ਉਹ ਕੁਝ ਦੇਰ ਇਹਦੇ ਕੋਲ, ਗੁਰਪਿੰਦਰ ਸਿੰਘ ਕੋਲ ਵੀ ਰਿਹਾ ਸੀਗਾ।